Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਹਾਂ ਔਰ Top 5 ਜੱਫਿਆਂ ਦੇ ਵਿੱਚ ਅੱਜ ਅਸੀਂ ਜਿਸ ਖਿਡਾਰੀ ਦੇ ਤੁਹਾਨੂੰ ਜੱਫੇ ਦਿਖਾਉਣੇ ਨੇ, ਉਸ ਖਿਡਾਰੀ ਦਾ ਨਾਂ ਹੈ Gurpreet Jangiana. ਦੋਸਤੋ, ਇਹ kabaddi ਦੇ ਦੋ ਖਿਡਾਰੀ kabaddi ਖੇਡਦੇ ਨੇ, Gurpreet Jangiana ਔਰ ਕੁਲਵਿੰਦਰ ਜੰਗੀਆਣਾ, ਔਰ ਦੋਨੋਂ ਹੀ kabaddi ਦੇ ਬਹੁਤ ਵਧੀਆ ਜਾਫੀ ਨੇ। ਅੱਜ ਤੁਸੀਂ Gurpreet Jangiana ਦੇ Top ਦੇ 5 ਜੱਫੇ ਦੇਖੋ ਤੇ ਇੰਜੋਏ ਕਰੋ ਕਿ kabaddi ਦਾ ਇਹ ਸੁਪਰ ਖਿਡਾਰੀ ਕਿਸ ਖਿਡਾਰੀ ਨੂੰ ਕਿਵੇਂ ਕਿਵੇਂ ਕਿਸ ਕਿਸ ਤਰੀਕੇ ਦੇ ਨਾਲ ਰੋਕਦਾ ਹੈ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਇਹਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰ ਦੇਣਾ ਹੈ। ਇੰਜੋਏ ਕਰੋ।
ਇਸੇ ਜਾ ਜੁੜਿਆ ਸਿਰੇ ਦਾ ਮੈਚ। ਹਰਜੀਤ ਇਸ ਵੇਲੇ kabaddi ਪਾ ਰਿਹਾ, ਬਲਵਿੰਦਰ ਬਿੰਦੀ ਦਾ ਪੁੱਤਰ ਖੇਡ ਮੈਦਾਨ ਦੇ ਵਿੱਚ ਦੁਨੀਆ ਦਾ ਮਹਾਨ ਇਸ ਵੇਲੇ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਉਧਰ ਚਾਰ ਜਾਫੀ, ਚਾਰਾਂ ਦੇ ਵਿੱਚੋਂ ਕਹਿੰਦੇ ਦੋ ਕਾਲੀਆਂ ਨਿੱਕਰਾਂ ਵਾਲੇ ਸਕੇ ਭਰਾ। ਆਇਆ Gurpreet Jangiana ਵਾਲਾ, ਜਿਹਨੇ ਡੌਲੇ ਦੇ ਉੱਤੇ ਆਪਣੇ ਸ਼ਹੀਦ ਭਗਤ ਸਿੰਘ ਦੀ ਫੋਟੋ ਖੜਵਾਈ ਹੋਈ ਹੈ। Gurpreet Jangiana ਪਿੰਡ ਦਾ। ਲਓ ਜੱਫੇ ਦਾ ਸਵਾਦ ਆਇਆ, ਤਾੜੀ ਮਾਰ ਦਿਓ ਮੇਰੇ Punjabi ਵੀਰੋ।
ਹਾਂ, ਸਵਾਦ ਵੱਜਿਆ ਪਿਆ ਹੈ ਕਿ ਆਉਂਦਾ ਹੈ ਸਵਾਦ Punjabi.
ਕਹਿੰਦੇ ਨੇ ਵੀ ਪ੍ਰਦੀਪ ਤੇ ਹੈਪੀ ਨੇ ਅੱਜ ਮੈਨੂੰ kabaddi ਘਰ ਘਰ ਵਿੱਚ ਪਹੁੰਚਾ ਦਿੱਤੀ ਹੈ। ਔਰ ਜਿੱਥੇ ਆਪਾਂ kabaddi ਨੂੰ ਕੰਪਿਊਟਰ ਦੇ ਜ਼ਰੀਏ, ਨੈਟ ਦੇ ਜ਼ਰੀਏ ਕੰਪਿਊਟਰ ਤੇ ਦੇਖਦੇ ਸੀ, ਅੱਜ ਮੋਬਾਈਲ ਫੋਨਾਂ ਤੇ ਵੀ ਜਿਹੜੀ kabaddi ਤੁਸੀਂ ਦੇਖ ਸਕਦੇ ਹੋ। ਲਓ ਮੋਬਾਈਲ ਫੋਨਾਂ ਤੇ ਵੀ ਜਿਹੜਾ ਪ੍ਰਬੰਧ ਕਰ ਦਿੱਤਾ ਹੈ। ਲਓ ਉਧਰਲੇ ਪਾਸੇ ਜਲੰਧਰ ਸਿੰਘ ਸਿੱਧੂ ਮੇਰੇ ਵੀਰੋ ਆਪਣੇ ਬਿਜੀ ਸ਼ਡਿਊਲ ਦੇ ਵਿੱਚੋਂ ਸਮਾਂ ਕੱਢ ਅੱਜ ਦਾ ਇਹ kabaddi ਖੇਡ ਮੇਲਾ ਦੇਖ ਰਿਹਾ ਹੈ। ਨਾਲ ਕਹਿੰਦੇ ਆਪਣੀ ਜੌਬ ਕਰ ਰਿਹਾ।
ਪੱਕੀ ਇਹਦੀ ਆੜੀ ਵੀ ਨਾਮ ਸਿਕੰਦਰ ਤੇ ਪਿੰਡ ਲੋਕੋ ਮਾੜੀ ਵੀ। ਮਾੜੀ ਵਾਲੇ ਨੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ। ਬਲਜੀਤ ਸਿੰਘ ਨਾਮ ਹੈ, ਦੁਨੀਆ ਭਲਵਾਨ ਦੇ ਨਾਂ ਦੇ ਨਾਲ ਜਾਣਦੀ ਇਸ ਨੌਜਵਾਨ ਖਿਡਾਰੀ ਨੂੰ। ਖੇਡ ਮੈਦਾਨ ਦੇ ਵਿੱਚ ਪਾਈ ਹੋਈ kabaddi, ਦਰਸ਼ਕਾਂ 'ਚ ਹੁੱਲੇ ਹੁਲਾਰੇ, kabaddi ਦਾ ਜਨੂੰਨ ਲੋਕਾਂ ਦੇ ਸਿਰ ਚੜ੍ਹ ਕੇ ਬੋਲਣ ਵਾਲੀ ਗੱਲ ਹੈ। ਲਓ ਹਰਵੰਸ ਸਿੰਘ ਗਿੱਲ ਦਾ ਪੁੱਤਰ ਗੁਰਪ੍ਰੀਤ ਸਿੰਘ ਇਸ ਵੇਲੇ ਲਾਉਂਦਾ ਹੋਇਆ ਜੱਫਾ, ਬੱਲੇ ਬੱਲੇ ਹੋਈ ਪਈ ਹੈ, ਫੜਿਆ ਹੋਇਆ ਲੱਕ ਕਿ ਚੜ੍ਹਦੀ ਜਵਾਨੀ ਮੁੱਛ ਪੁੱਟ ਗੱਭਰੂ, ਲਾਲਾ ਜੱਫੇ ਲਾਉਂਦਾ ਮੇਲਾ ਲੁੱਟ ਗੱਭਰੂ, ਫੜ ਦਿੰਦਾ ਧਾਵੀ ਜੋ ਖਲੋਂਦਾ ਆਪਣੇ ਆਪ ਨੂੰ ਟਿਕਾਣੇ ਦਾ। ਕਾਫੀ ਚਰਚਾ ਪੂਰੀ ਦੇ ਵਿੱਚ ਰਹਿੰਦਾ Gurpreet Jangiana ਦਾ, ਜਾਫੀ ਚਰਚਾ ਪੂਰੀ ਦੇ ਵਿੱਚ ਰਹਿੰਦਾ Gurpreet Jangiana.
ਸਰਜੀਤ ਸਿੰਘ ਜੀ ਵੱਲੋਂ 100 ਰੁਪਇਆ ਗੁਰਪ੍ਰੀਤ ਦੇ ਲਈ, ਖੋਖਰ ਵਾਲੇ ਵੱਲੋਂ 100 ਰੁਪਇਆ ਗੁਰਪ੍ਰੀਤ ਦੇ ਲਈ ਵਿਸ਼ੇਸ਼ ਤੌਰ ਤੇ ਹੈ ਜੀ। ਹਾਂਜੀ ਬਾਈ ਜੀ।
ਅੰਮ੍ਰਿਤਪਾਲ ਸਿੰਘ ਜੀ ਮਿੰਟੂ ਪ੍ਰਧਾਨ ਤੇ ਗੁਰਮੇਲ ਸਿੰਘ ਜੀ ਗਿੱਲ 100-100 ਰੁਪਏ ਦੇ ਮਾਨ ਸਨਮਾਨ ਤੇ ਸਿੱਧੂਆਂ ਦਾ ਮੁੰਡਾ ਗਿੱਲ।
ਪੁਆਇੰਟ ਮੇਰੇ ਵੀਰੋ ਇਸ ਵੇਲੇ ਨੌਜਵਾਨ ਰੇਡਰ ਦਾ ਹੈ, ਨਿਰਵੈਰ ਸਿੰਘ ਘੋਨੀ ਰਾਣੀ ਵਾਲੀਆ। ਅੱਜ ਕਹਿੰਦੇ ਬੁਲਟ ਦਿੱਤਾ ਜਾਣਾ ਜੱਗੀ ਢਿੱਲੋਂ ਵੱਲੋਂ, ਜੀਤੇ ਸਲੈਂਚਾਂ ਵਾਲੇ ਸਰਪੰਚ ਵੱਲੋਂ, ਤੇ ਨਾਲ ਕਹਿੰਦੇ ਮਾਣ ਜਿਹੜਾ ਨਿੱਕੇ ਬਾਦਲ ਉਹਨਾਂ ਵੱਲੋਂ, ਗੋਰੇ ਉਹਨਾਂ ਵੱਲੋਂ ਬਖਸ਼ਿਆ ਜਾਣਾ ਹੈ। Gurpreet Jangiana ਵਾਲਾ ਤੇ ਦੂਜੇ ਪਾਸੇ ਘੋਨੀ ਰਾਣੀ ਵਾਲੀਆ। ਭਰਿਆ ਹੋਇਆ ਧੌਲ ਤੇ ਹੱਥ ਦੋਨੋਂ ਖਿਡਾਰੀਆਂ ਦਾ ਲੱਗਿਆ ਪਿਆ ਜ਼ੋਰ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਵਾਰੀ ਜ਼ੋਰਦਾਰ ਤਾੜੀਆਂ।
ਇਹ ਤਾਂ ਸਵਾਲ ਹੈ, ਇੱਕ ਲਲਕਾਰਾ ਮਾਰ ਦਿਓ ਦਰਸ਼ਕ ਵੀਰੋ।
ਇਹ ਹੈ Gurpreet Jangiana ਵਾਲਾ ਮੇਰੇ ਵੀਰੋ,
ਇਹ ਬਹੁਤ ਵਧੀਆ, ਐਨ ਸਿਰੇ ਦੀ kabaddi.
ਜਿਸ ਖਿਡਾਰੀ ਨੇ ਕਹਿੰਦੇ ਖਵਾਜਕੇ ਦੇ ਵਿੱਚ 2.5 ਲੱਖ ਦਾ ਜੱਫਾ ਲਾਇਆ, ਇਹ ਹੈ ਜੰਗੀਆਣੇ ਦਾ ਗੁਰਪ੍ਰੀਤ ਸਿੰਘ, ਭਾਵ ਗੁਰਪ੍ਰੀਤ ਸਿੰਘ। ਉਧਰ ਖੇਡ ਮੈਦਾਨ।
ਦੋਸਤੋ, ਤੁਸੀਂ ਦੇਖੇ ਨੇ Gurpreet Jangiana ਦੇ 4 ਜੱਫੇ। ਅਜੇ ਇੱਕ ਜੱਫਾ ਹੋਰ ਬਾਕੀ ਹੈ। ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਇਸ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਨਾਲ ਹੀ ਅਗਰ ਤੁਸੀਂ ਸਾਡੀ Kabaddi365 ਦੀ ਮੋਬਾਈਲ ਐਪ ਅਜੇ ਆਪਣੇ ਫੋਨ 'ਚ ਇੰਸਟਾਲ ਨਹੀਂ ਕੀਤੀ ਹੈ ਤਾਂ ਇਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਇਸ ਐਪ ਨੂੰ ਇੰਸਟਾਲ ਕਰ ਸਕਦੇ ਹੋ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਔਰ ਇੰਜੋਏ ਕਰੋ Gurpreet Jangiana ਦਾ ਇਹ ਲਾਸਟ ਜੱਫਾ।
ਇੱਕ ਸਿਕੰਦਰ ਉਹ ਜਿਹਨੇ ਪੂਰੀ ਦੁਨੀਆ ਜਿੱਤੀ ਔਰ ਜਿਵੇਂ ਕਹਿੰਦੇ ਨੇ ਟੱਕਰਿਆ ਸੀ ਜਿਹਨੂੰ Punjabi ਫੋਰਸ। ਇੱਕ ਸਿਕੰਦਰ ਕਹਿੰਦੇ ਨੇ ਕਾਂਝਲੀ ਦੀ ਧਰਤੀ ਦਾ, ਇੱਕ ਆਲਮਗੀਰ ਦੀ ਧਰਤੀ ਦਾ ਭਲਵਾਨ। ਪਰ ਆਹ ਦੇਖ ਲਓ ਸੁਖਵੀਰ 500 ਹੋਵੇਗਾ ਦਲਵਿੰਦਰ ਰਮਾਣੇ ਵੱਲੋਂ, 500, 500। Gurpreet Jangiana ਦੇ ਲਈ 100 ਰੁਪਿਆ ਮੰਗੂ ਵੱਲੋਂ ਆ ਗਿਆ ਮੇਰੇ ਵੀਰੋ। Gurpreet Jangiana ਦੇ ਲਈ ਉਧਰਲੇ 100 ਰੁਪਿਆ ਮੰਗੂ ਵੱਲੋਂ, ਰਮਾਣਿਆਂ ਵਾਲੇ ਵੱਲੋਂ 500 ਰੁਪਏ ਦੀ ਗੱਲ ਨਾਲ ਮੇਰੇ ਵੀਰੋ ਮੁਬਾਰਕ।
ਹਰ ਇੱਕ ਜੱਫੇ ਤੇ ਬਲਜੀਤ ਸਿੰਘ ਰਿੱਕੀ ਰਾਮਪੁਰੇ ਵਾਲਾ ਆਖਦਾ ਵੀ ਮੈਂ 500 ਰੁਪਏ ਦਾ ਮਾਨ ਸਨਮਾਨ ਦੇਵਾਂਗਾ। ਇੱਕ ਪਾਸੇ ਗੋਪੀ ਹੈ, ਫਰੰਦੀਪੁਰ ਦੀ ਧਰਤੀ ਹੈ, ਮਾਝੇ ਦਾ ਮਝੈਲ ਜੱਟ ਹੈ।
ਵਿੱਚ ਵੀ ਤਕੜਾ ਖੇਡਿਆ ਨੌਜਵਾਨ, ਉਹ ਜੇਕਰ ਜੱਫਾ ਲਾ ਕੇ ਤਾੜੀ ਮਾਰ ਦੇਵੇ ਇੱਕ ਵਾਰ। ਇਹ ਡਾਢੇ ਜ਼ੋਰ ਦੀਆਂ ਗੱਲਾਂ ਨੇ।
ਸੰਦੀਪ ਨੰਗਲ ਅੰਬੀਆਂ ਦਾ ਗੂਗਲ ਖੜੀ ਹੈ।